ਜਿਹੜੇ ਵੀ ਹੈਗੇ ਫੜੇ, ਇਹਨਾਂ ਬਾਰੇ ਕਿਆ ਵਿਸਤਾਰ ਨਾਲ ਜਾਣਕਾਰੀ?
ਜੀ ਦੇਖੋ ਜੀ, ਮਾਨਯੋਗ ਐਸਐਸਪੀ ਰੂਪਨਗਰ, ਡੀਐਸਪੀ ਨੰਗਲ ਜਿਹਦੀ ਅਗਵਾਈ ਹੇਠ ਜਿੱਦਾਂ ਆਪਾਂ ਪਹਿਲਾਂ ਹੀ ਜੋ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ, ਇਸ ਦੇ ਤਹਿਤ ਕੱਲ੍ਹ ਸ਼ਾਮੀ ਏਐਸਆਈ ਕੇਸ਼ਵ ਕੁਮਾਰ ਨੇ ਸਮੇਤ ਪੁਲਿਸ ਪਾਰਟੀ, ਜਿਸ ਵਿੱਚ ਹੈੱਡ ਕਾਂਸਟੇਬਲ ਦਵਿੰਦਰ ਸੀ, ਕਾਂਸਟੇਬਲ ਸ਼ੁਭਮ ਸੀਗਾ ਤੇ ਹੋਰ ਵੀ ਨਾਲ ਮੁਲਾਜ਼ਮ ਸੀਗੇ, ਉਹਨਾਂ ਨੇ ਨੀਅਰ ਆਈਟੀਆਈ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਉੱਥੇ ਵਹੀਕਲ ਦੀ ਚੈਕਿੰਗ ਕਰ ਰਹੇ ਸੀ ਤੇ ਉਸ ਦੌਰਾਨ ਹੀ ਇੱਕ ਜਿਹੜੀ ਕਾਰ ਹੈਗੀ ਹੈ ਉਹ ਇਹਨਾਂ ਨੂੰ ਆਉਂਦੀ ਦਿਖਾਈ ਦਿੱਤੀ, ਜਿਸ ਨੂੰ ਚੈੱਕ ਕਰਨ ਤੇ ਉਹ 'ਚੋਂ ਨਸ਼ੀਲਾ ਪਦਾਰਥ ਜਿਹੜਾ ਹੈਗਾ ਉਹ ਬਰਾਮਦ ਹੋਇਆ।
ਸਰ, ਕਿੰਨਾ ਹੈ ਜੀ?
ਦੇਖੋ ਜੀ, ਮੌਕੇ ਤੇ ਹੀ ਸਮਰੱਥ ਅਧਿਕਾਰੀ ਏਐਸਆਈ ਬਲਰਾਮ ਪਹੁੰਚੇ। ਜਦੋਂ ਇਹ ਸਾਰਾ ਚੈੱਕ ਕੀਤਾ ਅਹ, ਨਸ਼ੀਲਾ ਪਾਊਡਰ, ਤਾਂ ਜਿਹੜੀ ਇਹਦੀ ਕੁਆਂਟੀਟੀ ਸੀਗੀ ਉਹ ਡੇਢ ਸੌ ਗ੍ਰਾਮ ਸੀਗੀ ਤੇ ਨਾਲ ਹੀ ਸਮੇਤ ਲਿਫਾਫੀਆਂ ਮਿਲੀਆਂ ਹੈਗੀਆਂ, ਇੱਕ ਇੱਕ ਕੰਡਾ ਮਿਲਿਆ ਹੈ ਵਜਨਦਾਰ ਤੇ ਨਾਲ ਹੀ ਡਰੱਗ ਮਨੀ ਸੀ ਜਿਹੜੀ ਪੰਦਰਾਂ ਹਜ਼ਾਰ ਰੁਪਏ, ਉਹ ਵੀ ਬਰਾਮਦ ਹੋਈ।
ਤੇ ਸਰ, ਇਹ ਪਹਿਲਾਂ ਵੀ ਕੋਈ ਐਸੇ ਮਾਮਲੇ 'ਚ ਹੈ ਜਾਂ ਪਹਿਲੀ ਵਾਰ ਫੜੇ?
ਬਿਲਕੁਲ ਜੀ, ਜਿਹੜੇ ਤਿੰਨ ਦੋਸ਼ੀ ਹੈਗੇ ਨੇ, ਟੋਟਲ ਪੰਜ ਦੋਸ਼ੀ ਸੀਗੇ, ਉਹਨਾਂ ਚੋਂ ਤਿੰਨ ਦੋਸ਼ੀ ਇਹੋ ਜਿਹੇ ਨੇ, ਇੱਕ ਦੇ ਤਿੰਨ ਮੁਕੱਦਮੇ ਦਰਜ ਨੇ ਤੇ ਦੋ ਦੋਸ਼ੀਆਂ ਤੇ ਦੋ ਦੋ ਮੁਕੱਦਮੇ ਦਰਜ।
ਸਰ, ਨਾਮ ਹੋ ਗਏ ਜਿਹੜੇ?
ਇੱਕ ਦੋਸ਼ੀ ਦਾ ਨਾਮ ਰਵਿੰਦਰ ਕੁਮਾਰ ਇਹ ਰਾਣਾ ਹੈ ਜੀ, ਸਨ of Yudhvir Singh, ਇਹ ਨੰਗਲ ਦਾ ਰਹਿਣ ਵਾਲਾ ਹੈ। ਹੈਗਾ ਹੈਗਾ ਮਨਪ੍ਰੀਤ ਸਿੰਘ ਮੰਨੀ, ਇਹ ਬਡੋਲੀ ਉੱਪਰਲੀ ਦਾ ਰਹਿਣ ਵਾਲਾ ਹੈਗਾ। ਤੀਜਾ ਹੈਗਾ ਸ਼ੋਭਨ ਠਾਕੁਰ ਸਨ of Daljit Singh, ਇਹ ਕੇ ਬਲੋਕ ਨੰਗਲ ਦਾ ਰਹਿਣ ਵਾਲਾ ਹੈ। ਇੱਕ ਬਿੱਕੂ ਹੈ, ਪੁੱਤਰ ਲੇਟ ਵੇਦ ਪ੍ਰਕਾਸ਼, ਇੰਦਰਾ ਨਗਰ ਦਾ ਰਹਿਣ ਵਾਲਾ ਹੈਗਾ ਤੇ ਲਾਸਟ ਅਮਿਤ ਕੁਮਾਰ ਹੈਗਾ, ਇਹ ਸ਼ਿਵਾਲਿਕ ਐਵਨਿਊ ਦਾ ਰਹਿਣ ਵਾਲਾ ਹੈਗਾ।
ਸਪਲਾਈ ਕਰਦੇ ਸੀ?
ਬਿਲਕੁਲ ਜੀ, ਇਹ ਜਿਹੜਾ ਰਾਣਾ ਹੈਗਾ, ਮੇਨ ਰਾਣਾ ਸੀ ਇਹਨਾਂ ਦਾ, ਇਹ ਸਾਰੇ ਇਕੱਠੇ ਹੀ ਸਾਜ਼ਬਾਜ਼ ਹੋ ਕੇ ਜਿਹੜੇ ਹੈਗੇ ਆ, ਇਹ ਜਿਹੜਾ ਨਸ਼ੀਲਾ ਪਦਾਰਥ ਹੈਗਾ ਇਹ ਆਪਣੇ ਏਰੀਆ ਸਪਲਾਈ ਕਰਦੇ ਸੀ।
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ?
ਰਿਮਾਂਡ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ।
ਤੇ ਸਰ, ਇਹ ਗੱਡੀ 'ਚ ਸੀਗੇ, ਕਿਹੜੀ ਗੱਡੀ ਸੀਗੀ?
ਹਾਂਜੀ, ਇਹ ਗੱਡੀ ਸੀਗੀ ਜੀ ਸਮੇਤ ਕਿਹੜੀ ਗੱਡੀ, ਆਈ ਟਵੰਟੀ ਆਈ ਟਵੰਟੀ ਕਾਰ ਸੀਗੀ ਜੀ ਤੇ ਉਹਦੇ ਵਿੱਚ ਹੀ ਕਾਬੂ ਆਏ।
ਹਾਂ। ਤੇ ਸਰ, ਇਹ ਆਈ ਟਵੰਟੀ ਹੈ ਕਿਹਦੀ ਹੈ ਪੰਜਾਂ ਚੋਂ?
ਇਹ ਜਿਹੜੀ ਆਈ ਟਵੰਟੀ ਕਾਰ ਇਹ ਸ਼ੋਰੂਮ ਦੀ ਹੈ ਜੀ।
ਇਨੀਸ਼ੀਅਲ ਇਨਵੈਸਟੀਗੇਸ਼ਨ ਚ ਕਿਆ ਮੰਨਿਆ ਜੀ ਇਹਨਾਂ ਨੇ?
ਹਾਂਜੀ ਜੀ, ਇਹ ਮੰਨਿਆ ਜੀ ਇਹਨਾਂ ਨੇ ਵੀ ਇਹ ਜਿਹੜਾ ਹੈਗਾ ਸਮਾਨ ਲੈ ਕੇ ਆਉਂਦੇ ਸੀ ਬਾਹਰੋਂ ਤੇ ਸਪਲਾਈ ਆਪਣੇ ਏਰੀਆ 'ਚ ਕਰਦੇ ਸੀਗੇ, ਬਡੋਲੀ ਵਾਲੇ ਪਾਸੇ ਕਰਦੇ ਸੀਗੇ, ਨੰਗਲ ਵਾਲੇ ਏਰੀਆ ਸਪਲਾਈ ਕਰਦੇ ਸੀਗੇ।
ਇਹਨਾਂ ਨੇ ਦੱਸਿਆ ਕੁਝ ਕਿੱਥੋਂ ਲਿਆਂਦੇ ਜੀ ਸਮਾਨ ਇਹ?
ਉਹ ਹਾਲਾ ਪੁੱਛ ਜਾਰੀ ਹੈ, ਥੋੜੀ ਤਫਤੀਸ਼ ਜਾਰੀ ਹੈ।
ਤੇ ਸਰ, ਉਹ ਵੀ ਨਿਸ਼ਾਨੇ ਤੇ ਰਹੋਗੇ ਆਪਣੇ ਜੋ ਜਿੱਥੋਂ ਇਹ ਲੈ ਕੇ ਆਏ ਆ ਪੁਲਿਸ ਦੇ?
ਬਿਲਕੁਲ ਜੀ ਬਿਲਕੁਲ, ਜਿੱਥੋਂ ਲੈ ਕੇ ਆਏ ਆ ਪ੍ਰੋਪਰ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜਾ ਰਾਣਾ ਹੈ ਇਹ ਤੇ ਆਲਰੇਡੀ ਤਿੰਨ ਪਰਚੇ ਦਰਜ ਹੈਗੇ ਨੇ ਤੇ ਦੋਵਾਂ 'ਚ ਇਹ ਸਾਨੂੰ ਵਾਂਟਡ ਸੀਗਾ। ਇੱਕ ਐਨਡੀਪੀਐਸ 'ਚ ਵਾਂਟਡ ਹੈਗਾ, ਇੱਕ ਤਿੰਨ ਸੌ ਚਾਰ ਦਾ ਮੁਕੱਦਮਾ ਦਰਜ ਹੋਇਆ ਸੀਗਾ ਓਵਰਡੋਜ਼ ਦਾ, ਉਹ 'ਚ ਵੀ ਇਹ ਜਿਹੜਾ ਅਹ, ਆਪਾਂ ਨੂੰ ਲੋੜੀਂਦਾ ਸੀਗਾ, ਇਹਦੀ ਵੀ ਨਾਲ ਅਰੈਸਟ ਪਾਈ ਜਾਊਗੀ।
ਜਿਵੇਂ ਸਰ ਇਹ ਵਾਰਡਾਂ ਦੇ ਲੋਕਲ ਹੀ ਵਾਰਡਾਂ ਵਿੱਚ ਹੀ ਰਹਿੰਦੇ, ਇੰਦਰਾ ਨਗਰ ਵੀ ਵਾਰਡ ਹੈ ਜਾਂ ਕੇ ਬਲੋਕ ਵੀ ਵਾਰਡ ਹੈ, ਕਦੇ ਇੱਥੇ ਦੇ ਕੌਂਸਲਰਾਂ ਨਾਲ, ਜੋ ਸੇਵਾਦਾਰ ਹੈ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇੱਦਾਂ ਦਾ ਨਸ਼ਾ ਸਪਲਾਈ ਕਰਨ ਵਾਲੇ ਤਸਕਰ ਹੈਗੇ ਆ ਇੱਥੇ ਰਹਿੰਦੇ?
ਦੇਖੋ ਜੀ, ਆਪਾਂ ਸਾਡੇ ਤੱਕ ਇਨਫੋਰਮੇਸ਼ਨ ਵੀ ਸੀਗੀ ਕੁਝ ਬੰਦਿਆਂ ਦੀ ਵਿੱਚ, ਤੇ ਤਾਂ ਹੀ ਆਪਾਂ ਲਗਾਤਾਰ ਲੱਗੇ ਹੋਏ ਸੀਗੇ। ਜਿਹੜਾ ਰਾਣਾ ਹੈ, ਆਪਾਂ ਪਹਿਲਾਂ ਵੀ ਕਾਫੀ ਵਾਰ ਕੋਸ਼ਿਸ਼ ਕੀਤੀ ਹੈ, ਜੋ ਇਹ ਆਪਣੇ ਏਰੀਆ ਇੱਥੇ ਛੱਡ ਕੇ ਬਾਹਰ ਰਹਿ ਰਿਹਾ ਸੀਗਾ। ਸੋ ਕੁਦਰਤੀ ਇਹ ਜਿਹੜਾ ਕੱਲ੍ਹ ਹੈਗਾ ਆਪਣੇ ਏਰੀਆ 'ਚ ਆਇਆ ਹੋਇਆ ਸੀ, ਸਾਨੂੰ ਇਨਫੋਰਮੇਸ਼ਨ ਸੀਗੀ, ਜਿਸ ਤਹਿਤ ਆਪਾਂ ਇਹਨੂੰ ਕਾਬੂ ਕੀਤਾ।
ਸਰ
ਤੇ ਸਰ, ਬਾਹਰ ਕਿੱਥੇ ਰਹਿ ਰਹੇ ਸੀ ਇਹ?
ਹਿਮਾਚਲ ਵਾਲੀ ਸਾਈਡ।
ਸਰ, ਲੱਗਦਾ ਹੁਣ ਕੋਈ ਚੈਨ ਟੁੱਟੂਗੀ ਇਲਾਕੇ ਵਿੱਚ ਇਹਨਾਂ ਦੇ ਫੜਨ ਤੋਂ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੀ ਆ, ਲਗਾਤਾਰ ਆਪਣੀ ਜਿਹੜੀ ਕਾਰਵਾਈ ਐਨਡੀਪੀਐਸ ਜਾਰੀ ਹੈਗੀ ਹੈ। ਜਿਹੜਾ ਵੀ ਨਸ਼ਾ ਵੇਚਦਾ ਪਾਇਆ ਗਿਆ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਇਹ ਸਰ, ਜਿਸ ਤਰ੍ਹਾਂ ਕ੍ਰਾਈਮ ਨੂੰ ਲੈ ਕੇ ਨੰਗਲ ਪੁਲਿਸ ਬੜਾ ਬਿਹਤਰੀਨ ਕੰਮ ਕਰ ਰਹੀ ਹੈ, ਰੂਪਨਗਰ ਪੁਲਿਸ ਰਾਣਾ ਦੀ ਦਿਸ਼ਾ ਨਿਰਦੇਸ਼ਾਂ, ਇੱਕ ਜਾਣਕਾਰੀ ਦਿਓ ਵੀ ਪਿੱਛੇ ਤੁਸੀਂ ਆਈਟੀਆਈ ਨੂੰ ਲੈ ਕੇ ਚੋਰ ਫੜੇ ਹੈ, ਉਸ ਚੋਰ ਜਿਹੜੇ ਫੜੇ ਆ ਉਹਨਾਂ ਕੋਲੋਂ ਸਮਾਨ ਜਿਹੜਾ ਬਰਾਮਦ ਹੋਇਆ, ਆਈਟੀਆਈ ਵਾਲਿਆਂ ਦਾ ਕਹਿਣਾ ਵੀ ਸਮਾਨ ਸਾਡਾ ਨਹੀਂ। ਕਿਤੇ ਕਿਤੇ ਇਹ ਤਾਂ ਨਹੀਂ ਹੈ ਵੀ ਆਪਾਂ ਕ੍ਰਾਈਮ ਨੂੰ ਤਾਂ ਜ਼ਰੂਰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਕੁਝ ਵੀ ਕਿਸੇ ਦੇ ਉੱਪਰ ਅਰੇਂਜਮੈਂਟ ਕਰਕੇ ਆਪਾਂ ਕਹੀਏ ਵੀ ਇਹ ਕੇਸ ਨੂੰ।